ਦਾ ਕਿਰਤੀ ਕਾਮਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੀਪੀਆਈ ਜਿੰਦਾਬਾਦ। ਮੈਂ ਹਰਪਾਲ ਸਿੰਘ ਮਚਾਕੀ, ਪ੍ਰਧਾਨ ਬਿਜਲੀ ਬੋਰਡ। ਔਰ ਅੱਜ ਜਿਹੜਾ ਸਾਡਾ ਪ੍ਰੋਗਰਾਮ ਆ, ਅੱਜ ਅਸੀਂ ਜਿਹੜਾ ਜਥਾ ਹੁਸੈਨੀ ਵਾਲੇ ਤੋਂ ਚੱਲਿਆ, ਫਾਜ਼ਿਲਕਾ ਵਗੈਰਾ ਹੁੰਦਾ ਹੋਇਆ, ਅੱਜ ਉਹਨੇ ਮੁਕਤਸਰ ਤੋਂ ਚੱਲ ਕੇ ਅਸੀਂ ਉਹਨਾਂ ਨੂੰ ਖਾਰੇ ਤੋਂ ਰਿਸੀਵ ਕਰਨਾ। ਖਾਰੇ ਤੋਂ ਰਿਸੀਵ ਕਰਕੇ ਉਹਨਾਂ ਨੂੰ ਅਸੀਂ ਕੋਟਕਪੂਰੇ ਸਾਡੀ ਇੱਕ ਜਲਸਾ, ਉਹ ਜਿਹੜਾ ਭਗਤ ਸਿੰਘ ਪਾਰਕ ਆ ਫਰੀਦਕੋਟ, ਅ, ਫਿਰੋਜ਼ ਆਪਣਾ ਕੋਟਕਪੂਰੇ, ਉੱਥੇ ਸਾਡੇ ਆਗੂ ਆਉਣਗੇ, ਉਹਨਾਂ ਨੇ ਸੰਬੋਧਨ ਕਰਨਾ। ਉਸ ਤੋਂ ਬਾਅਦ ਉੱਥੇ ਪ੍ਰੋਗਰਾਮ ਕਰਕੇ ਦੋ ਵਜੇ ਸ਼ਹੀਦ ਮੋਲਕ ਸਿੰਘ ਭਵਨ ਵਿਖੇ ਅਸੀਂ ਪਹੁੰਚਾਂਗੇ, ਤਾਂ ਕਿ ਜਿਹੜੀਆਂ ਸਰਕਾਰ ਦੀਆਂ ਮਾੜੀਆਂ ਨੀਤੀਆਂ, ਜਿਹੜਾ ਮੋਦੀ ਵੋਟ ਚੋਰ ਆ ਔਰ ਜਿਹੜਾ ਸਰਕਾਰ ਦਾ ਸਾਰਾ ਸਿਸਟਮ ਵੇਚ ਕੇ ਉਹਨੇ ਅੰਬਾਨੀਆਂ ਅਡਾਨੀਆਂ ਤੇ ਸਾਰੇ ਦੇਸ਼ ਦਾ ਕਬਜ਼ਾ ਕਰਾ ਲਿਆ। ਇਸ ਕਰਕੇ ਅਸੀਂ ਵਿਰੋਧ ਦੇ ਵਿਰੋਧ ਵਜੋਂ ਔਰ ਰੋਸ ਵਜੋਂ ਜਿਹੜੀਆਂ ਵੀ ਸਰਕਾਰਾਂ ਮਜ਼ਦੂਰਾਂ, ਮੁਲਾਜ਼ਮਾਂ, ਕਿਸਾਨਾਂ ਨੂੰ ਕੁਛ ਦੇ ਨਹੀਂ ਰਹੀਆਂ, ਉਹਨਾਂ ਦੇ ਹੱਕ ਦੇ ਵਿੱਚ ਅਸੀਂ ਆਵਾਜ਼ ਬੁਲੰਦ ਕਰਨੀ ਆ। ਔਰ ਸਾਡਾ ਜਿਹੜਾ ਅੱਗੇ ਆ ਇੱਕੀ ਤੋਂ ਪੱਚੀ ਤੱਕ ਜਿਹੜੀ ਸੀਪੀਆਈ ਦੀ ਆ, ਉਹ ਬੜੀ ਤਕੜੀ ਮਹਾਨ ਰੈਲੀ ਹੋਊਗੀ ਮੋਹਾਲੀ ਦੇ ਵਿੱਚ। ਔਰ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਆ ਕਾਨਫਰੰਸ ਆ, ਇਲੈਕਸ਼ਨ ਆ, ਜਿਵੇਂ ਕਿ ਸਾਡੀ ਪਾਰਟੀ ਦੇ ਸੌਵਾਂ ਸਾਲ ਪੂਰਾ ਹੋ ਗਿਆ। ਇਸ ਕਰਕੇ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ ਤੁਹਾਨੂੰ ਦੱਸਤਾ। ਬਹੁਤ ਬਹੁਤ ਧੰਨਵਾਦ। ਲੋਕਾਂ ਨੂੰ ਅਪੀਲ ਕਰਦੇ ਆ ਵੀ ਇਸ ਪਾਰਟੀ ਦੇ ਨਾਲ ਜੁੜੋ। ਤੁਸੀਂ ਸਾਰੀਆਂ ਪਾਰਟੀਆਂ ਨੂੰ ਵੇਖ ਲਿਆ, ਜਿਹੜਾ ਤੁਹਾਡਾ ਖੂਨ ਪੀਤਾ ਹੁਣ ਤੱਕ, ਇਸ ਪਾਰਟੀ ਦੇ ਵਿੱਚ ਲੋਕਾਂ ਨੂੰ ਸ਼ਾਮਲ ਹੋਣਾ ਚਾਹੀਦਾ। ਬਹੁਤ ਬਹੁਤ ਧੰਨਵਾਦ।
ਗੱਲ ਸੁਣਨ ਵਾਲੀ ਆ, ਧਿਆਨ ਦੇਣਾ ਜੀ। ਅਹਿਮ ਇਹ ਰਾਖਸ਼ ਢਾਣੀ ਨੇ ਹੁਣ ਤਾਂ ਅੱਤ ਚੁੱਕੀ ਏ, ਇਹ ਜ਼ਿੰਦਗੀ ਨਰਕ ਦੀ।
ਹੁਣ ਸਾਨੂੰ ਗਲੀ ਕੰਡੇ ਦੀ ਹੈ ਨਿਤ ਹੋਰ ਮਖੌਲਾਂ ਵੇ, ਕੀ ਜੂਣ ਬੰਦੇ ਦੀ ਨਿਤ ਹੋਰ ਮਖੌਲਾਂ ਵੇ ਕੀ।
ਟਕਰਾਅ ਨਹੀਂ ਕੀਤਾ। ਉਹਨਾਂ ਨੇ ਕਿਹਾ ਜੀ, ਕਾਮਰੇਡੋ, ਸਟੇਜ ਤੁਹਾਡੇ ਕੋਲੇ ਹੈ, ਜਿੰਨਾ ਚਿਰ ਤੁਸੀਂ ਸਟੇਜ ਰੱਖਣੀ ਹੈ ਰੱਖ ਲਓ, ਬਾਅਦ ਚ ਸਾਨੂੰ ਦੇ ਦਿਓ। ਦੋ ਘੰਟੇ ਸਟੇਜ ਜਿਹੜੀ ਹੈ ਕਾਂਗਰਸ ਦੀ ਕਮਿਊਨਿਸਟਾਂ ਦੇ ਕੋਲੇ ਰਹੀ। ਔਰ ਸਾਡਾ ਦਬਾਅ ਕੀ ਸੀ ਕਾਂਗਰਸ ਤੇ ਕਿ ਜਿਹੜਾ ਤੁਸੀਂ ਡੋਮੀਨੀਅਨ ਸਟੇਟਸ ਆ, ਜਿਹੜੀ ਲੂਲੀ ਲੰਗੜੀ ਦੀ ਆਜ਼ਾਦੀ ਮੰਗਦੇ ਹੋ, ਅਸੀਂ ਇਹਦੇ ਨਾਲ ਸਹਿਮਤ ਨਹੀਂ, ਮੁਕੰਮਲ ਆਜ਼ਾਦੀ ਜਿਹੜੀ ਹੈ ਇਹਦੀ ਮੰਗ ਕਰੋ। ਔਰ ਉੱਥੇ ਮੋਤੀ ਲਾਲ ਨਹਿਰੂ ਔਰ ਪੰਡਿਤ ਜਵਾਹਰ ਲਾਲ ਨਹਿਰੂ ਤੇ ਮਹਾਤਮਾ ਗਾਂਧੀ ਨੇ ਵਾਅਦਾ ਕੀਤਾ ਕਿ ਉੱਨੀ ਸੌ ਉਨੱਤੀ ਦੇ ਵਿੱਚ।
ਭੈਣਾਂ ਤੇ ਬਹੁਤ ਹੀ ਸਤਿਕਾਰਯੋਗ ਭਰਾਵੋ, ਇਹ ਪਾਰਟੀ ਦਾ ਪ੍ਰੋਗਰਾਮ ਆ ਜਿਹੜਾ ਕਿ ਅਸੀਂ ਇਹ ਹੁਸੈਨੀ ਵਾਲੇ ਤੋਂ
ਪ੍ਰਧਾਨਗੀ ਮੰਡਲ ਔਰ ਫਰੀਦਕੋਟ ਦੇ ਸਾਡੇ ਸੀਨੀਅਰ ਸਤਿਕਾਰਯੋਗ ਫੀਲਡਾਂ, ਵੱਖ-ਵੱਖ ਫੀਲਡਾਂ ਤੋਂ ਔਰ ਜ਼ਿਲ੍ਹੇ ਦੇ ਆਗੂ ਸਾਹਿਬਾਨ ਔਰ ਖਾਸ ਤੌਰ ਤੇ ਸਾਡੇ ਵਿੱਚ
ਬੜੇ ਸਤਿਕਾਰਯੋਗ ਹਰਦੇਵ ਸਿੰਘ ਅਰਸ਼ੀ ਜੀ ਪਹੁੰਚੇ ਸੀ ਤੇ ਉਹਨਾਂ ਨੇ ਦੋ ਵਾਰ ਸਰਕਾਰ ਦੀ ਢੁੱਡ ਲਵਾ ਕੇ ਐਮਐਲਏ ਸਾਹਿਬ ਬਣੇ ਤੇ ਇਹਨਾਂ ਦਾ ਸੰਦੇਸ਼ ਇਹੀ ਆ ਵੀ ਆਪਾਂ ਨੂੰ ਇੱਧਰ ਉੱਧਰ।
ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਅੱਜ ਦੇ ਇਸ ਚੇਤਨਾ ਮਾਰਚ ਦੇ ਇੱਥੇ ਪਹੁੰਚਣ ਤੇ
ਇਹੀ ਅਪੀਲ ਕਰਦਾ ਕਿ ਸਾਨੂੰ ਪਾਰਟੀ ਸੀਪੀਆਈ ਵੱਲੋਂ, ਮਾਰਕਸਵਾਦੀ ਵੱਲੋਂ, ਮੈਨੂੰ ਸਾਥੀ ਜੋ ਸੀਪੀਆਈ ਵਾਲੇ ਸਾਥੀ ਸਾਡੇ
ਧਰਨਾ ਦਿੱਤਾ ਵੀਰ ਸਿੰਘ ਦੀ ਪ੍ਰਧਾਨਗੀ ਹੇਠ, ਸਾਢੇ ਤੋਂ ਤਿੰਨ ਹਜ਼ਾਰ ਰੁਪਏ ਤਿੰਨ ਤਿੰਨ ਤੋਂ ਚਾਰ ਹਜ਼ਾਰ ਜਿਹੜਾ ਮਜ਼ਦੂਰ ਸੀਗਾ, ਹੇਠਲਾ ਵਰਗ ਸੀ, ਬੀਬੀਆਂ, ਭੈਣਾਂ, ਨੌਜਵਾਨ ਸਾਥੀ, ਡੀਸੀ ਦਫ਼ਤਰ ਦੇ ਅਗਾੜੀ ਵੱਡਾ ਧਰਨਾ ਦਿੱਤਾ ਸੀ ਤੇ ਪ੍ਰਸ਼ਾਸਨ ਹਿੱਲ ਗਿਆ ਸੀ। ਉਹ ਧਰਨਾ ਕੱਲਾ ਆਪਣੇ ਫਰੀਦਕੋਟ ਦਾ ਨਹੀਂ ਸੀ, ਪੂਰੇ ਪੰਜਾਬ ਧਰਨੇ ਦਿੱਤੇ ਗਏ ਸੀ। ਸੋ ਮੇਰਾ ਕਹਿਣ ਦਾ ਭਾਵ ਇਹ ਆ ਕਿ ਆਪਣੀ ਜਿਹੜੀ ਹੇਠਲੀ ਜਨਤਾ ਦੁਖੀ ਬੜੀ ਆ ਸਾਥੀਓ, ਆਪਣਾ ਜੇ ਭਲਾ ਕਰ ਸਕਦੇ ਆ ਤੇ ਸਾਥੀ ਆਪਣੇ ਜਿਹੜੇ ਜੁਝਾਰੂ ਸਾਥੀ ਆ, ਹਰਦੇਵ ਅਰਸ਼ੀ ਜੀ, ਹੋਰ ਆਪਣੇ ਕਾਮਰੇਡ ਸਾਥੀ ਬੈਠੇ ਆ, ਇਹਨਾਂ ਦੇ ਵਿਚਾਰ ਸੁਣਿਆ ਕਰੋ। ਇਹਨਾਂ ਦੇ ਵਿਚਾਰ ਸੁਣ ਕੇ ਉਹਨੂੰ ਗ੍ਰਹਿਣ।
ਮੈਂ ਕਹੂੰਗਾ ਭਾਰਤੀ ਕਮਿਊਨਿਸਟ ਪਾਰਟੀ ਜਿੰਦਾਬਾਦ, ਤੁਸੀਂ ਕਹਿਣਾ ਜਿੰਦਾਬਾਦ ਜਿੰਦਾਬਾਦ। ਭਾਰਤੀ ਕਮਿਊਨਿਸਟ ਪਾਰਟੀ ਜਿੰਦਾਬਾਦ, ਖੱਬੀਆਂ ਪਾਰਟੀਆਂ ਦਾ ਏਕਾ ਜਿੰਦਾਬਾਦ, ਪੰਜਾਬ ਦੀ ਤੇ ਸੈਂਟਰ ਦੀ ਸਰਕਾਰ ਮੁਰਦਾਬਾਦ। ਭੈਣੋ ਤੇ ਭਰਾਵੋ, ਮੈਂ ਸਭ ਤੋਂ ਪਹਿਲਾਂ
ਸਬੂਤ ਹੋ ਗਿਆ।
ਮੇਰੇ ਦੇਸ਼ ਦੀ ਮਹਿੰਗਾਈ ਨੇ ਹੌਲਾ ਕੀਤਾ ਕੱਖਾਂ ਤੋਂ, ਬੇਰੁਜ਼ਗਾਰ ਨੂੰ ਡਰਨਾ ਪੈਂਦਾ।
ਮੋਹਾਲੀ ਰੈਲੀ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਇੱਕੀ ਸਤੰਬਰ ਦੀ ਮੋਹਾਲੀ ਰੈਲੀ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸੱਚੀ ਦੋ ਦੋ ਹੱਥ ਖੜੇ।
ਅਸੀਂ ਹੁਣ ਤੱਕ ਉਹਨਾਂ ਤੋਂ ਉੱਠ ਦਾ ਬੁੱਲ ਡਿੱਗਣ ਵਾਲੀ ਗੱਲ ਆ ਵੀ ਉੱਠ ਦਾ ਬੁੱਲ ਕਦੋਂ ਡਿੱਗੂਗਾ, ਉਹ ਨਾ ਡਿੱਗਿਆ ਤੇ ਨਾ ਸਾਡੀ ਹਾਲਤ ਸੁਧਰੀ।
ਉਹਦੇ ਬਾਰੇ ਜਾਣਕਾਰੀ ਦੇ ਚੁੱਕੇ ਆ ਚਾਕੀ ਸਾਹਿਬ। ਬਾਕੀ ਮੈਂ ਧੰਨਵਾਦ ਕਰਦਾ, ਇੱਥੇ ਲੀਡਰਸ਼ਿਪ ਬੈਠੀ ਆ ਸਾਡੇ ਨਾਲ ਸੀਨੀਅਰ ਮੈਡਮ ਸੱਤੀ ਜੀ, ਹੋਰ ਵੀ ਮੈਡਮਾਂ ਬੈਠੀਆਂ ਸਤਿਕਾਰਯੋਗ ਨੇ, ਧੰਨਵਾਦ ਕਰਦੇ ਆ। ਮਾਸਟਰ ਗੁਰਚਰਨ ਮਾਨ ਜੀ, ਸਾਡੇ ਜਿਹੜੇ ਜੁਝਾਰੂ ਸਾਥੀ ਆ, ਸਾਡੇ ਜਿਹੜੇ ਸਕੱਤਰ ਆ, ਬਹੁਤ ਸਤਿਕਾਰ।
ਫਰੀਦਕੋਟ ਪਹੁੰਚੇ ਆ, ਇੱਥੇ ਪਹੁੰਚਿਆ, ਉਹਦੇ ਬਾਰੇ
ਫਾਜ਼ਿਲਕਾ, ਅਬੋਹਰ, ਸ੍ਰੀ ਮੁਕਤਸਰ ਸਾਹਿਬ ਤੇ ਅੱਜ ਜਿਹੜਾ ਉਹ ਆਪਣੇ ਫਰੀਦਕੋਟ ਹਲਕੇ ਦੇ ਵਿੱਚ ਜਿਹੜਾ ਸ਼ਾਮਲ ਹੋਇਆ।
ਅਸਲ ਵਿੱਚ ਸਾਡੇ ਕਮਿਊਨਿਸਟ ਪਾਰਟੀ ਜਿਹੜੀ ਹੈ, ਭਾਰਤੀ ਕਮਿਊਨਿਸਟ ਪਾਰਟੀ, ਉਹਦਾ ਸੌ ਸਾਲਾ ਮਿਸ਼ਨ ਜਿਹੜਾ ਸਾਡਾ ਅਸੀਂ ਚੰਡੀਗੜ੍ਹ ਦੇ ਵਿੱਚ ਡੈਲੀਗੇਟ ਉਤਸਵ ਦੇ ਰੂਪ ਵਿੱਚ ਮਨਾ ਰਹੇ ਹਾਂ।
ਸਾਥੀਓ, ਜਦੋਂ ਅਸੀਂ ਭਾਰਤੀ ਕਮਿਊਨਿਸਟ ਪਾਰਟੀ ਦਾ ਪੱਚੀਵਾਂ ਮਹਾਸੰਮੇਲਨ ਕਰ ਰਹੇ ਹਾਂ, ਮਨਾਉਣ ਜਾ ਰਹੇ ਹਾਂ, ਤਾਂ ਚੋਣ ਸਾਰ ਆਗੂਆਂ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਭਾਰਤੀ ਕਮਿਊਨਿਸਟ ਪਾਰਟੀ ਦਾ ਸੋਲਾਂ ਸਾਲ ਜਿਹੜਾ ਚੋਣ ਸਾਲ ਦੇ ਵਿੱਚ ਅਸੀਂ ਪ੍ਰਵੇਸ਼ ਹੋਣ ਜਾ ਰਹੇ ਹਾਂ।
ਉਹਦੇ ਤਹਿਤ ਇੱਕ ਚੇਤਨਾ ਮਾਰਚ ਚੱਲ ਰਿਹਾ। ਇਹ ਜਿਹੜਾ ਚੇਤਨਾ ਮਾਰਚ ਹੈ, ਹੁਸੈਨੀ ਵਾਲੇ ਤੋਂ ਚੱਲਿਆ ਸੀ, ਅੱਜ ਇਹ ਫਰੀਦਕੋਟ ਦੀ ਧਰਤੀ ਦੇ ਉੱਤੇ ਪਹੁੰਚਿਆ ਹੋਇਆ ਹੈ। ਅਸੀਂ ਲੋਕਾਂ ਨੂੰ ਜਾਗਰਤ ਕਰ ਰਹੇ ਹਾਂ, ਜਾਗਰਤ ਉਹਨਾਂ ਦੇ ਹੱਕਾਂ ਪ੍ਰਤੀ, ਸੰਗਠਿਤ ਹੋਣ ਪ੍ਰਤੀ ਤੇ ਸਰਮਾਏਦਾਰੀ ਹਮਲੇ ਨੂੰ ਪਛਾੜਨ ਪ੍ਰਤੀ ਇਕੱਠੇ ਹੋ ਰਹੇ ਹਾਂ ਕਿ ਉਹਨਾਂ ਦਾ ਦੁਸ਼ਮਣ ਸਾਂਝਾ ਹੈ, ਕਿਸਾਨਾਂ ਦਾ, ਮਜ਼ਦੂਰਾਂ ਦਾ, ਛੋਟੇ ਦੁਕਾਨਦਾਰਾਂ ਦਾ, ਸਾਡੇ ਮੁਲਾਜ਼ਮ ਵਰਗ ਦਾ ਸਾਡਾ ਦੁਸ਼ਮਣ ਸਾਂਝਾ, ਉਹ ਕਾਰਪੋਰੇਟ ਜਗਤ ਹੈ।
ਜਦੋਂ ਚੋਣ ਸਾਲ ਦੀ ਗੱਲ ਕਰਦੇ ਹਾਂ ਤਾਂ ਸਾਡੇ ਸਾਰਿਆਂ ਦੇ ਵਿੱਚ ਹੋਣਾ ਚਾਹੀਦਾ। ਚੋਣ ਸਾਲਾਂ ਦੇ ਵਿੱਚ ਕਿੰਨੇ ਕਿੰਨੇ ਇਨਕਲਾਬੀ ਆਗੂ ਜਿਨ੍ਹਾਂ ਨੇ ਅਸੀਂ ਜਦੋਂ ਪਰਿਵਾਰਕ ਤੌਰ ਤੇ ਗੱਲ ਕਰਦੇ ਹਾਂ ਤਾਂ ਤੀਹ ਜਾਂ ਪੂਰੀ ਉਮਰ ਹੈ।
ਅਸੀਂ ਕਾਰਪੋਰੇਟ ਜਗਤ ਦੇ ਖਿਲਾਫ ਕਾਰਪੋਰੇਟ ਕਾਰਪੋਰੇਸ਼ਨ ਜਿਹੜਾ ਸਿਸਟਮ ਹੈ ਉਹਨੂੰ ਉਸਾਰਨਾ ਚਾਹੁੰਦੇ ਆ, ਉਹ ਤਬਾਹ ਕਰਨਾ ਚਾਹੁੰਦੇ ਨੇ। ਇਸ ਲਈ ਸਾਡਾ ਦੋਹਾਂ ਘਰਾਂ ਦਾ ਆਪਸੀ ਟਕਰਾਅ ਇਸ ਗੱਲ ਦੇ ਉੱਤੇ ਹੈਗਾ।
ਅਸੀਂ ਆਪਣੇ ਪਾਤਰ ਪ੍ਰਸ਼ਾਸਨ ਨੂੰ ਯਾਦ ਕਰਦੇ ਹਾਂ।
ਉਹਨਾਂ ਨੇ ਪਬਲਿਕ ਸੈਕਟਰ ਨੂੰ ਤਬਾਹ ਕਰਨਾ, ਅਸੀਂ ਪਬਲਿਕ ਸੈਕਟਰ ਨੂੰ ਉਸਾਰਨਾ।
ਅਸੀਂ ਕਹਿੰਦੇ ਹਾਂ ਕਿ ਅਸੀਂ ਉਹਨਾਂ ਦੀ ਲੋਕ ਹਾਂ। ਅੱਜ ਜਿੰਨਾ ਕੁਝ ਸਾਡੇ ਕੋਲ ਹੈਗਾ, ਜਿੰਨਾ ਸਾਡਾ ਘਰ ਵਧੀਆ ਬਣਿਆ ਤੇ ਸਾਡੇ ਲੀੜਾਂ ਨੂੰ ਸ਼ਾਂਤੀ ਲੱਗੇ ਤਾਂ ਸਾਡੇ ਸਾਡੇ ਵਿੱਚ ਪਾਰਟੀ ਪ੍ਰਸ਼ਾਸਨ ਉਹਨਾਂ ਦੀ ਲੋਕ ਜਦੋਂ ਸਾਡਾ ਕੁਝ ਹੋਇਆ, ਤਾਂ ਜਦੋਂ ਅਸੀਂ ਭਾਰਤੀ ਕਮਿਊਨਿਸਟ ਪਾਰਟੀ ਦਾ ਮਨਾਉਂਦੇ ਹਾਂ ਤਾਂ ਦੇਸ਼ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਨੌਜਵਾਨਾਂ ਨੂੰ ਵਿਸ਼ਵਾਸ ਦੇ ਨਾਲ ਕਰਨਾ ਚਾਹੀਦਾ।
ਇਸ ਲਈ ਅਸੀਂ ਬਹੁਤ ਵੱਡੀ ਪੱਧਰ ਦੇ ਉੱਤੇ ਚੇਤਨਾ ਲੋਕਾਂ ਵਿੱਚ ਲਿਆਉਣੀ ਚਾਹੁੰਦੇ ਆ ਕਿ ਲੋਕੋ ਉੱਠੋ, ਆਪਦੇ ਰਾਖੇ ਆਪ ਬਣੋ, ਆਪਦੇ ਹੱਕਾਂ ਦੀ ਰਾਖੀ ਆਪ ਕਰੋ। ਤੇ ਕਿਉਂਕਿ ਅੰਮ੍ਰਿਤਾ ਪ੍ਰੀਤਮ ਦੀਆਂ ਲਾਈਨਾਂ ਵੀ ਸੀ, ਕਿੱਕਰਾਂ ਵੇ ਕੰਡਿਆਲਿਆ ਉੱਤੋਂ ਚੜਿਆ ਪੋਹ, ਹੱਕ ਜਿਨ੍ਹਾਂ ਦੇ ਆਪਣੇ ਆਪ ਲੈਣਗੇ ਖੋਹ। ਔਰ ਪ੍ਰੋਫੈਸਰ ਮੋਹਨ ਸਿੰਘ ਦੀ ਗੱਲ ਤਾਂ ਉਸ ਤੋਂ ਵੀ ਅੱਗੇ ਸੀ ਕਿ ਪਾਕੀ ਕਿਰਤ ਗੁਲਾਮੀ ਕਰਦੀ, ਜੁੜੀ ਜਿੱਤੇ ਬ੍ਰਹਮੰਡੋ ਯਾਰ, ਦਾਤੀਆਂ ਕਲਮਾਂ ਅਤੇ ਹਥੌੜੇ ਇਕੱਠੇ ਕਰ ਲੋ ਸਾਂਢੋ ਯਾਰ, ਤਿੰਨਾਂ ਦਾ ਤਰਸ਼ੂਲ ਬਣਾ ਕੇ ਯੁੱਧ ਕਰੋ ਪ੍ਰਚੰਡੋ ਯਾਰ, ਜੈ ਜੈਕਾਰ ਕਿਰਤ ਦੀ ਹੋਵੇ, ਲੱਗੇ ਜ਼ੁਲਮ ਦੀ ਕੰਡੋ ਯਾਰ।
ਜਦੋਂ ਚੋਣ ਸਾਲਾਂ ਜਾਂਦੇ ਤਾਂ ਚੋਣ ਸਾਲ ਦੇ ਵਿੱਚ ਕਿੰਨੇ ਅਤੇ ਖੇਤੀਬਾੜੀ ਮੰਤਰੀ ਸਾਡੇ ਸਾਥੀਆਂ ਦਾ ਕਾਨੂੰਨ ਦਾ ਉਹ ਉਹਨੂੰ
ਅਸੀਂ ਜ਼ੁਲਮ ਦੀ ਕੰਡ ਲਵਾਉਣ ਵਾਸਤੇ ਲੋਕਾਂ ਦੇ ਏਕੇ ਨੂੰ ਉਸਾਰਨ ਲਈ ਇਹ ਸਾਰੇ ਪੰਜਾਬ ਦੇ ਵਿੱਚ ਜਥਾ ਮਾਰਚ ਚੱਲ ਰਿਹਾ ਔਰ ਸਾਨੂੰ ਉਮੀਦ ਹੈ ਕਿ ਲੋਕਾਂ ਨੂੰ ਅਸੀਂ ਸੰਗਠਿਤ ਕਰਨ ਦੇ ਵਿੱਚ ਕਾਮਯਾਬ ਹੋਵਾਂਗੇ।
ਕਰਨਾ ਚਾਹੀਦਾ। ਸਾਡੀਆਂ ਵੋਟਾਂ ਦੇ ਨਾਲ ਬਣਨ ਵਾਲਾ ਐਮਪੀ ਪੈਨਸ਼ਨ ਲੈਂਦਾ, ਸਾਡੀਆਂ ਵੋਟਾਂ ਦਾ ਬਣਨ ਵਾਲਾ ਐਮਐਲਏ ਪੈਨਸ਼ਨ ਲੈਂਦਾ, ਸਾਡੇ ਜਿਹੜੇ ਪਾਰਟੀ ਆ ਉਹ ਆਪਣੇ ਰਾਜ ਸਭਾ ਦੇ ਮੈਂਬਰ ਭੇਜ ਦਿੰਦੀ ਹੈ, ਉਹ ਵੀ ਪੈਨਸ਼ਨ ਲੈਂਦੀ ਹੈ, ਸੁੱਖ ਸਹੂਲਤਾਂ ਲੈਂਦੀ ਹੈ। ਉਹਦੇ ਵਿੱਚ ਕੋਈ ਕੰਡੀਸ਼ਨ ਨਹੀਂ ਕਿ ਸਾਡਾ ਐਮਐਲਏ ਐਜੂਕੇਟਡ ਹੋਵੇ, ਉਹਦੇ ਵਿੱਚ ਕੋਈ ਕੰਡੀਸ਼ਨ ਨਹੀਂ ਕਿ ਸਾਡਾ ਐਮਪੀ ਪੜ੍ਹਿਆ ਲਿਖਿਆ ਹੋਵੇ, ਉਹਦੇ ਵਿੱਚ ਕੋਈ ਕੰਡੀਸ਼ਨ ਨਹੀਂ ਕਿ ਜਿਹੜਾ ਸਾਡਾ ਐਮਐਲਏ ਐਮਪੀ ਰਾਜ ਸਭਾ ਦਾ ਉਹ ਫਿਜ਼ੀਕਲ ਫਿੱਟ ਹੋਵੇ, ਉਹ ਲੂਲਾ ਹੋਵੇ, ਲੰਗੜਾ ਹੋਵੇ, ਪੈਨਸ਼ਨ ਦਾ ਹੱਕਦਾਰ ਹੈ। ਪਰ ਫੌਜ ਦੇ ਵਿੱਚ ਜਿਹੜਾ ਮੁੰਡਾ ਜਾਂਦਾ ਉਹਦੇ ਵਿੱਚ ਤਾਂ ਕੰਡੀਸ਼ਨ ਘੱਟੋ ਘੱਟ ਮੈਟ੍ਰਿਕ ਪਾਸ ਹੋਵੇ, ਉਹਦਾ ਪੰਜਾਹ ਕਿਲੋ ਭਾਰ ਹੋਵੇ, ਉਹਦਾ ਕੱਦ ਹੋਵੇ ਸਾਢੇ ਪੰਜ ਫੁੱਟ, ਫਿਰ ਉਹਨੇ ਤਿੰਨ ਕਿਲੋਮੀਟਰ ਭੱਜਣਾ ਹੁੰਦਾ, ਲੌਂਗ ਜੰਪ ਕਰਨਾ ਹੁੰਦਾ, ਨੌ ਮਿੰਟ ਟ੍ਰੇਨਿੰਗ ਕਰਨੀ ਹੁੰਦੀ ਹੈ। ਇੰਨਾ ਕੁਝ ਕਰਨ ਤੋਂ ਬਾਅਦ ਫਿਰ ਦੇਸ਼ ਦੇ ਰਾਖਿਆ ਕਰਨੀ, ਗੋਲੀ ਦੇ ਮੂੰਹ 'ਚ ਰਹਿਣ ਤੋਂ ਬਾਅਦ ਵੀ ਉਹ ਬੰਦਾ ਪੈਨਸ਼ਨ ਦਾ ਹੱਕਦਾਰ ਨਹੀਂ। ਇਹ ਬੰਦੇ ਦੇ ਪੈਨਸ਼ਨ ਦੇ ਹੱਕਦਾਰ ਹੈ। ਇਹ ਸਰਾਸਰ ਮੈਂ ਕਹਿਣਾ ਵੀ ਕਾਨੂੰਨੀ ਤੌਰ ਤੇ ਵੀ ਮਾੜਾ ਹੈ, ਇਨਸਾਨੀ ਤੌਰ ਤੇ ਵੀ ਮਾੜਾ ਹੈ। ਅਸੀਂ ਇਹਦੀ ਸਖਤ ਵਿਰੋਧ ਕਰਦੇ ਹਾਂ। ਆਹ ਸਾਥੀ ਪਿੱਛੇ ਹੁਣ ਰਾਹੁਲ ਗਾਂਧੀ ਕਹਿ ਰਹੇ ਆ ਕਿ ਅਸੀਂ ਇਹਨੂੰ ਰੱਦ ਕਰਾਂਗੇ। ਰੱਦ ਕਰਦੇ ਆ, ਚੰਗੀ ਗੱਲ ਹੈ, ਪਰ ਇਹ ਵੀ ਇੱਕ ਤਰ੍ਹਾਂ ਦਾ ਵੋਟਾਂ ਦਾ ਸਟੰਟ ਹੈ ਕਾਂਗਰਸ ਪਾਰਟੀ ਦਾ। ਕਿਵੇਂ ਹੈ ਕਿ ਜਿਹੜੀ ਪੈਰਾਮਿਲਟਰੀ ਫੋਰਸ ਆ, ਮੈਂ ਬੀਐਸਐਫ ਨੂੰ ਬਿਲੋਂਗ ਕਰਦਾ, ਬਾਰਡਰ ਸਿਕਿਉਰਿਟੀ ਫੋਰਸ, ਪੈਰਾਮਿਲਟਰੀ force ਦੇ ਵਿੱਚ ਸੱਤ ਫੋਰਸਾਂ ਹੁੰਦੀਆਂ ਜੀ, ਬੀਐਸਐਫ ਹੈ, ਸੀਆਰਪੀ ਹੈ, ਆਈਟੀਬੀਪੀ ਹੈ, ਅਸਾਮ ਰਾਈਫਲ ਹੈ, ਐਸਐਸਬੀ ਹੈ। ਇਹਨਾਂ ਦੀ ਪੈਨਸ਼ਨ ਬੰਦ ਕਰਤੀ ਦੋ ਹਜ਼ਾਰ ਚਾਰ ਦੇ ਵਿੱਚ ਅਟਲ ਬਿਹਾਰੀ ਵਾਜਪਾਈ। ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਦੋ ਹਜ਼ਾਰ ਚਾਰ ਚਲੀ ਜਾਂਦੀ ਹੈ ਤੇ ਪੰਜ ਦੇ ਵਿੱਚ ਕਾਂਗਰਸ ਆਉਂਦੀ ਹੈ, ਪਰ ਉਸ ਤੋਂ ਬਾਅਦ ਚੌਦਾਂ ਤੱਕ ਸੱਤਾ ਕਿਹਦੇ ਕੋਲ ਸੀ? ਕਾਂਗਰਸ ਕੋਲ ਸੀ ਜਾਂ ਉਹਦੇ ਸਾਥੀ ਕੋਲ, ਪਰ ਉਹਨਾਂ ਨੇ ਪਾੜੀ ਪੁਰਾਣੀ ਪੈਨਸ਼ਨ ਬਹਾਲ ਨਹੀਂ। ਸੋ ਇਸੇ ਕਰਕੇ ਅਸੀਂ ਤੁਹਾਡੇ ਚੈਨਲ ਦੇ ਰਾਹੀਂ ਇਹ ਵੀ ਅਪੀਲ ਕਰਨਾ ਚਾਹੁੰਦੇ ਹਾਂ, ਇਹ ਵੀ ਗੱਲ ਕਰਨਾ ਚਾਹੁੰਦੇ ਹਾਂ ਕਿ ਜਿਹੜੀ ਗੱਲ ਹੈ ਉਹ ਲੋਕਾਂ ਦੇ ਹਿੱਤਾਂ ਦੀ ਕਰੋ, ਲੋਕਾਂ ਨੂੰ ਸਖਤ ਸਹੂਲਤਾਂ ਲੈ ਕੇ ਦਿਓ। ਇਹ ਜਿਹੜਾ ਅਗਨੀਪਥ ਹੈ ਇਹ ਬੰਦ ਹੋਣੀ ਚਾਹੀਦੀ ਹੈ, ਪੱਕੀ ਭਰਤੀ ਹੋਣੀ ਚਾਹੀਦੀ ਹੈ, ਹਰ ਮਹਿਕਮੇ ਪੱਕੀ ਭਰਤੀ ਹੋਣੀ ਚਾਹੀਦੀ ਹੈ। ਜਿਹੜਾ ਠੇਕਾ ਸਿਸਟਮ ਹੈ ਇਹ ਬੰਦ ਹੋਣਾ ਚਾਹੀਦਾ।
ਜਿਹੜਾ ਵੱਡੇ ਕਨਾਡਾ ਦਾ ਜਿਹੜਾ ਪੁੱਤ ਹੈ, ਸਭ ਨੂੰ ਐਜੂਕੇਸ਼ਨ ਦਾ ਅਧਿਕਾਰ ਹੋਣਾ ਚਾਹੀਦਾ ਹੈ। ਜਿਨ੍ਹਾਂ ਸਕੂਲਾਂ ਦੇ ਵਿੱਚ ਅਸੀਂ ਪੜ੍ਹ ਕੇ ਆਏ ਹਾਂ, ਜਿਨ੍ਹਾਂ ਬਿਲਡਿੰਗਾਂ ਦੇ ਹੇਠ ਅਸੀਂ ਪੜ੍ਹ ਕੇ ਆਏ ਹਾਂ, ਉਹ ਅੱਜ
ਮੁੱਖ ਮੰਤਰੀ ਸਾਹਿਬ, ਉਦੋਂ ਮੈਂ ਉੱਥੇ ਵੀ ਬੋਲਦਿਆਂ ਗੱਲ ਕੀਤੀ ਸੀਗੀ ਕਿ ਜਦੋਂ ਇਹ ਸਰਕਾਰਾਂ ਕਹਿੰਦੀਆਂ ਵੀ ਸਾਨੂੰ ਕੀੜੀ ਦੁੱਖ ਦੀ ਨਜ਼ਰ ਆਉਂਦੀ ਹੈ, ਜਦੋਂ ਐਡੇ ਵੱਡਾ ਉੱਥੇ ਕਾਂਡ ਵਾਪਰਿਆ, ਮੁੰਡਾ ਸ਼ਹੀਦ ਹੋਇਆ, ਮੁੰਡਾ ਤਾਂ ਆਪਣਾ ਹੋਇਆ ਨਾ, ਮਿਹਨਤ ਕਸ਼ ਲੋਕਾਂ ਦਾ।
ਪਰ ਜਦੋਂ ਅਸੀਂ
ਫਿਰ ਇੱਥੋਂ ਫਰੀਦਕੋਟ ਤੋਂ ਚਹਿਲ ਕਿੰਨੀ ਕਿਲੋਮੀਟਰ ਹੈ? ਢਾਈ ਕਿਲੋਮੀਟਰ ਹੈ। ਇੱਥੋਂ ਸੱਤ ਕਿਲੋਮੀਟਰ ਤੋਂ ਸਾਡਾ ਵਿਧਾਨ ਸਭਾ ਸਪੀਕਰ ਬੈਠਾ, ਇੱਥੇ ਢਾਈ ਕਿਲੋਮੀਟਰ ਤੋਂ ਸਾਡਾ ਸਾਰਾ ਪ੍ਰਸ਼ਾਸਨ ਬੈਠਾ, ਉਹਦੇ ਵਿੱਚ ਡੀਸੀ ਵੀ ਬੈਠਾ, ਉਹਦੇ ਵਿੱਚ ਏਡੀਸੀ ਵੀ ਬੈਠਾ, ਉਹਦੇ ਵਿੱਚ ਸਾਡਾ ਐਸਡੀਐਮ ਸਾਹਿਬ ਬੈਠੇ ਆ, ਤਹਿਸੀਲਦਾਰ ਸਾਹਿਬ ਬੈਠੇ ਆ, ਲੋਕਲ ਐਮਐਲਏ ਬੈਠੇ ਆ, ਪਰ ਕਿਸੇ ਬੰਦੇ ਨੇ ਉੱਥੇ ਜਾ ਕੇ ਜੁਰਤ ਨਹੀਂ ਕੀਤੀ ਕਿ ਅਸੀਂ ਜਾ ਕੇ ਉਹਦੇ ਭੋਗ ਤੇ ਜਾ ਕੇ ਜਾਂ ਕੋਈ ਸੰਸਕਾਰ ਤੇ ਜਾਈਏ। ਹੁਣ ਉਹ ਵਿਚਾਰੇ ਜਿਹੜੇ ਉਹਦੀਆਂ ਅਰਥੀਆਂ ਸਾਂਭ ਕੇ ਬੈਠੇ ਆ। ਇੱਕ ਹੋਰ ਗੱਲ ਇਹਦੇ ਨਾਲ ਜੋੜ ਕੇ ਕਿ ਜਿਹੜੀ ਮੈਂ ਪੈਰਾਮਿਲਟਰੀ ਫੋਰਸ ਤੇ ਪਹਿਲਾਂ ਗੱਲ ਕਰ ਰੱਖਿਆ, ਉਹਨਾਂ ਨੂੰ ਸਾਡੀ ਕੇਂਦਰ ਦੀ ਸਰਕਾਰ ਨਾ ਸਾਡੀ ਸੂਬੇ ਦੀ ਸਰਕਾਰ ਸ਼ਹੀਦ ਨਹੀਂ ਮੰਨਦੀ। ਅਗਲੀ ਵਾਰ ਤਾਂ ਡੈੱਡ ਬੋਡੀ ਵੀ ਪ੍ਰਾਈਵੇਟ ਗੱਡੀਆਂ ਭੇਜ ਦਿੰਦੇ ਆ। ਇਸੇ ਕਰਕੇ ਇਹ ਮੈਂ ਭਗਵੰਤ ਮਾਨ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਉਸ ਬੱਚੇ ਨੂੰ ਉਹਦਾ ਹੱਕ ਮਿਲਣਾ ਚਾਹੀਦਾ, ਉਹਨੂੰ ਸ਼ਹੀਦੀ ਕਰਾਰ ਮਿਲਣਾ ਚਾਹੀਦਾ, ਪਿੱਛੇ ਜਿਹੜਾ ਪਰਿਵਾਰ ਹੈ ਉਹਨੂੰ ਪੈਨਸ਼ਨ ਮਿਲਣੀ ਚਾਹੀਦੀ।
ਜਦੋਂ ਭਗਤ ਸਿੰਘ ਦੀ ਗੱਲ ਕਰਦੇ ਹਾਂ ਤਾਂ ਜਿਹੜੇ ਵਿੱਚ ਅਨੇਕਾਂ ਜਿਹੜੀਆਂ ਉਹ ਕਿਤਾਬਾਂ
ਉਹਦਾ
ਅਹ ਕੋਈ ਸ਼ਹੀਦ ਹੋਏ ਤਾਂ ਰੁਪਈਆ ਦੇਵਾਂਗੇ।
ਦਾ ਕੰਮ ਕੀਤਾ। ਪਰ ਅੱਜ ਜੇ ਸਾਡੇ ਕੋਲ ਐਜੂਕੇਸ਼ਨ ਜਾਏਗੀ,
ਦੇਖੋ ਜੀ, ਜੇ ਹੁਣ ਸ਼ਰਾਬ ਦੇ ਘੁਟਾਲੇ ਦੇ ਵਿੱਚ ਬੰਦੇ ਮਰਦੇ, ਉਹਨਾਂ ਨੂੰ ਸਰਕਾਰਾਂ ਪੈਸੇ ਦਿੰਦੀਆਂ, ਮੈਂ ਉਹ ਵਿਰੋਧ ਨਹੀਂ ਕਰਦਾ ਕਿ ਕਿਉਂ ਦਿੰਦੇ ਆ।
ਅੱਜ ਦੁਨੀਆ ਤੱਕ ਪਹੁੰਚ ਰਾਜਨੀਤੀ ਤੋਂ ਬਚਾਈ ਹੈ।
ਪਹਿਲੀ ਗੱਲ ਤਾਂ ਸ਼ਰਾਬ ਪੀ ਪੀਣੀ ਸਾਡੀ ਸਿਹਤ ਲਈ ਵੀ ਗਲਤ ਹੈ, ਸਾਡੇ ਸਮਾਜ ਲਈ ਗਲਤ ਹੈ।
ਮਤਲਬ ਚੀਜ਼ ਜਿਹੜੀ ਆ, ਜਦੋਂ ਅਸੀਂ ਕੰਮ ਦੀ ਗੱਲ ਕਰਦੇ ਹਾਂ ਤਾਂ ਕੰਮ ਸਾਡੇ ਪਿੱਛੇ ਰਹਿ ਗਿਆ, ਇੰਨੀ ਗੱਲ ਆਉਂਦੀ ਹੈ।
ਪਰ ਜਿਹੜਾ ਬੱਚਾ ਸਾਡਾ ਬਾਰਡਰ ਤੇ ਸ਼ਹੀਦ ਹੋ ਰਿਹਾ, ਉਹਦੇ ਲਈ ਤਾਂ ਪੈਸੇ ਦੇਣੇ ਚਾਹੀਦੇ। ਇਹਨਾਂ ਨੇ ਕਿਹਾ ਸੀ ਕਰੋੜ ਰੁਪਏ ਦੇਵਾਂਗੇ, ਇਹ ਤਾਂ ਬਹੁਤ ਕੁਝ ਕਹਿੰਦੇ ਸੀ। ਇਹ ਤਾਂ ਐਂ ਵੀ ਕਹਿੰਦੇ ਵੀ ਅਸੀਂ ਮੁਰਗੀ ਦਾ ਮੁਆਵਜ਼ਾ ਦੇਵਾਂਗੇ, ਅਸੀਂ ਬੱਕਰੇ ਆਂਡੇ ਦੇਵਾਂਗੇ। ਆਹ ਹੁਣ ਜਿਹੜਾ ਮੌਸਮ ਚੱਲੀ ਜਾਂਦਾ, ਅੱਜ ਮੌਸਮ ਖਰਾਬ ਆ, ਅੱਜ ਮੌਸਮ ਵਿਭਾਗ ਨੇ ਹਾਈਲਾਈਟ ਕੀਤਾ ਨਾ ਵੀ ਮੋਗਾ, ਫਰੀਦਕੋਟ, ਗੁਰਦਾਸਪੁਰ, ਪਠਾਨਕੋਟ ਭਾਰੀ ਨੁਕਸਾਨ ਅੱਗੇ ਹੋਇਆ ਤੇ ਹੋਰ ਹੋਣਾ। ਆਹ ਫਾਜ਼ਿਲਕੇ ਸ਼ਹਿਰ ਸਾਰਾ ਡੁੱਬ ਗਿਆ, ਉੱਥੇ ਕੋਈ ਜਾ ਕੇ ਇਹਨਾਂ ਦੇ ਬੰਦੇ ਨੇ ਹਾਅ ਦਾ ਨਾਰਾ ਨਹੀਂ ਮਾਰਿਆ। ਇਹ ਸੋ ਕਰਕੇ ਭਗਵੰਤ ਮਾਨ ਕਹਿੰਦਾ ਕੁਛ ਹੈ, ਕਰਦਾ ਕੁਛ ਹੈ। ਇਹ ਤਾਂ ਐਂ ਵੀ ਕਹਿੰਦੇ ਮੈਂ ਵੀਆਈਪੀ ਕਲਚਰ ਹੀ ਖਤਮ ਕਰ ਦੂੰਗਾ। ਇਹ ਤਾਂ ਕਹਿੰਦੇ ਅਸੀਂ ਤੁਹਾਡੇ ਘਰੇ ਚਾਹ ਪੱਤੀ ਵੀ ਦਿਆ ਕਰਾਂਗੇ, ਦੁੱਧ ਵੀ ਦਿਆ ਕਰਾਂਗੇ। ਪਰ ਸੋ ਇਹ ਜੋ ਸਰਕਾਰਾਂ ਸਾਡੀਆਂ ਕਹਿੰਦੀਆਂ ਉਹ ਕਰਦੀਆਂ ਨਹੀਂ। ਅਸੀਂ ਬੇਨਤੀ ਕਰਾਂਗੇ ਕਿ ਲੋਕੋ ਉਹ ਸਰਕਾਰਾਂ ਚੁਣੋ ਜੋ ਕਹਿਣੀ ਤੇ ਕਰਨੀ ਦੀ ਧਾਰਨੇ ਹੋਣ। ਸੋ ਇਹ ਜਿਹੇ ਜਿਹੜੇ ਲੋਕ ਹੈ ਇਹਨਾਂ ਨੂੰ ਦੂਰ ਰਹਿਣਾ ਚਾਹੀਦਾ ਹੈ। ਅਸੀਂ ਬੇਨਤੀ ਕਰਦੇ ਭਗਵੰਤ ਮਾਨ ਨੂੰ, ਤਾੜਨਾ ਵੀ ਕਰਦੇ ਕਿ ਦੋ ਹਜ਼ਾਰ ਸਤਾਈ ਬਹੁਤੀ ਦੂਰ ਨਹੀਂ ਹੈ। ਜੇ ਤੁਸੀਂ ਗੱਪ ਮਾਰ ਕੇ ਆ ਸਕਦੇ ਆ ਤੇ ਲੋਕ ਤੁਹਾਡੇ ਗੱਪਾਂ ਨੂੰ ਸਮਝਦੇ ਆ, ਇਹ ਗੱਪ ਲੋਕ ਬਾਹਰ ਸੁੱਟਦੇ ਨੇ।